ਰਮਦਾਸ ਪੁਲਿਸ ਅਤੇ ਜੀਵਨ ਫੌਜੀ ਦੇ ਗੁਰਗਿਆਂ 'ਚ ਹੋਈ ਮੁੱਠਭੇੜ, ਆਹਮੋ ਸਾਹਮਣੇ ਚੱਲੀਆਂ ਗੋਲੀਆਂ, ਦੋ ਗੁਰਗੇ ਹੋਏ ਜ਼ਖਮੀ, ਰਮਦਾਸ ਹਸਪਤਾਲ ਕਰਵਾਇਆ ਦਾਖਲ। SSP ਅੰਮ੍ਰਿਤਸਰ ਘਟਨਾ ਸਥਾਨ ਤੇ ਪਹੁੰਚੇ। ਅੱਜ ਰਮਦਾਸ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਬੱਬਰ ਖਾਲਸਾ ਦੇ ਮੈਂਬਰ ਜੀਵਨ ਫੌਜੀ ਤੇ ਦੋ ਗੁਰਗਿਆਂ ਅਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਨਾਲ ਦੋ ਗੈਂਗਸਟਰਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਪੁਲਿਸ ਨੂੰ ਦੋਵਾਂ ਗੈਂਗਸਟਰਾਂ ਦੇ ਇਸ ਇਲਾਕੇ 'ਚ ਹੋਣ ਦੀ ਖਬਰ ਸੀ ਅਤੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਅਤੇ ਇਸ ਦੌਰਾਨ ਦੋਵਾਂ ਗੁਰਗਿਆਂ ਨਾਲ ਪੁਲਿਸ ਦੀ ਮੁੱਠਭੇੜ ਹੋ ਜਾਂਦੀ ਹੈ ਅਤੇ ਇਸ ਮੁੱਠਭੇੜ 'ਚ ਦੋਵਾਂ ਗੁਰਗਿਆਂ ਦੀਆਂ ਲੱਤਾਂ 'ਚ ਗੋਲੀਆਂ ਵੱਜਦੀਆਂ ਹਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇਹਨਾਂ ਨੂੰ ਰਮਦਾਸ ਦੇ ਸਰਕਾਰੀ ਹਸਪਤਾਲ 'ਚ ਜ਼ਖਮੀ ਹਾਲਤ 'ਚ ਦਾਖਲ ਕਰਵਾਇਆ ਜਾਂਦਾ ਹੈ। ਮੁੱਠਭੇੜ ਦੀ ਸੂਚਨਾ ਮਿਲਦਿਆਂ ਹੀ ਅੰਮ੍ਰਿਤਸਰ ਦਿਹਾਤੀ ਦੇ SSP Maninder Singh ਵੀ ਘਟਨਾ ਸਥਾਨ ਤੇ ਪਹੁੰਚੇ ਤੇ ਉਹਨਾਂ ਵੱਲੋਂ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਕਿਹਾ ਕਿ ਕਿਸੇ ਵੀ ਕੀਮਤ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜੋ ਵੀ ਕ੍ਰਾਈਮ ਕਰੇਗਾ, ਉਸ ਵਿਰੁੱਧ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਜ਼ਖਮੀ ਹੋਇਆ ਜੀ।
ਦੇਖੋ ਜੀ, ਮਾਣਯੋਗ CM ਸਾਹਿਬ ਤੇ ਮਾਣਯੋਗ DGP ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਛ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਮਾੜੀ ਨੀਅਤ ਨਾਲ ਕੁਛ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਕੋਈ ਟੈਰਰਿਜ਼ਮ ਫੈਲਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਵੀ ਇੱਦਾਂ ਦੀ ਗਤੀਵਿਧੀਆਂ ਕਰਨਗੇ, ਅਸੀਂ ਉਹਨਾਂ ਨੂੰ ਸਖਤ ਸਖਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ।
ਤੁਹਾਡੀਆਂ ਕਰਨ ਡਿਆ ਵਾਂ, ਮੇਰੀ ਲੱਗਣੀ ਨਹੀਂ ID ਤੁਹਾਡੇ ਕੋਲ ਆ। ਦੱਸ। ਠੀਕ ਆ।
ਇਸੇ ਲੜੀ ਤਹਿਤ ਸਾਡੀ ਪੁਲਿਸ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ, ਫੋਰਨ ਬੇਸਡ ਟੈਰਰਿਸਟ ਐਲੀਮੈਂਟ ਹੈਗਾ, ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਇਹ 4-5 ਜਣਿਆਂ ਦਾ ਗਿਰੋਹ ਬਣਿਆ ਹੋਇਆ, ਜਿਹੜੇ ਕਿ ਇਹਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ, ਇਹਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਅਤੇ ਜਿਹੜੇ ਮਾੜੇ ਕੰਮ ਕਰਨ ਦੀ ਫਿਰਾਕ 'ਚ ਨੇ ਅਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ। ਉਸੇ ਲੜੀ ਤਹਿਤ ਫਿਰ ਅਸੀਂ ਇੱਕ FIR number 58 ਸਾਡਾ 345 ਐਕਸਪਲੋਸਿਵ ਐਕਟ ਅਤੇ UAPA ਦੇ ਅੰਡਰ ਅਸੀਂ PS ਰਮਦਾਸ ਕੱਲ੍ਹ ਰਾਤੀ ਰਜਿਸਟਰ ਕੀਤੀ। ਅਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇੰਟੀਮੇਟ ਕੀਤਾ ਇਹਦੇ ਬਾਰੇ, ਅਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਦੋ ਦੋਸ਼ੀ ਨੇ ਇਹ ਐਕਟਿਵਾ 'ਤੇ ਚੱਲਦੇ ਜਾ ਰਹੇ ਨੇ, ਸਾਡੀਆਂ ਟੀਮਸ ਬੜੀਆਂ ਹੀ ਮਾਈਨਿਊਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ।
ਹਾਂਜੀ ਦੀਪਕ।
ਅਤੇ ਇੱਥੇ ਮੈਨੂੰ ਦੱਸਿਆ ਗਿਆ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਧੂਸੀ ਤੇ ਜਦੋਂ ਜਾ ਰਹੇ ਸੀਗੇ, ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ, ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ਾਲ ਮਸੀਹ ਉਰਫ ਮੰਗਲ। ਇਹ ਦੋਵੇਂ ਜਾਫਰਕੋਟ ਥਾਣਾ ਅਜਨਾਲਾ ਦੇ ਵਾਸੀ ਨੇ ਜੀ। ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ 6 ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ। ਇੱਕ ਜ਼ਿਗਾਨਾ 9mm pistol ਹੈ, ਇੱਕ ਗਲੋਕ 9mm pistol ਹੈ। ਇਹ ਕਾਫੀ ਸਫਿਸਟੀਕੇਟਿਡ ਵੈਪਨਸ ਨੇ। ਇਹਨਾਂ ਤੋਂ ਇਹਨਾਂ ਨੇ 6 ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ, ਜਿਹੜੇ 'ਚੋਂ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ 'ਤੇ ਵੀ ਲੱਗਿਆ। ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ, ਇੱਕ ਦੇ ਦੋਨਾਂ ਦੀਆਂ ਲੱਤਾਂ 'ਚ ਇਹਨਾਂ ਦੇ ਇੰਜਰੀ ਆਈ ਹੈ, ਦੋਵਾਂ ਦੇ ਗਨ ਸ਼ਾਟ ਇੰਜਰੀ ਹੈਗੀ ਹੈ।
ਪਤਾ ਲੱਗਾ ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹੁਣ ਤੱਕ ਕੋਈ ਜਾਂਚ ਦੌਰਾਨ ਕੋਈ ਪਤਾ ਲੱਗਾ ਹੋਵੇ?
ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸੀਗੀਆਂ, ਇਹਨਾਂ ਕੋਲ ਕਾਫੀ ਮਾਰੂ ਹਥਿਆਰ ਸੀਗੇ, ਇਹਨਾਂ ਕੋਲ ਐਕਸਪਲੋਸਿਵ ਵੀ ਸੀਗੇ। ਅਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਇਹਨਾਂ ਨੂੰ ਇੱਕ ਵਾਰੀ ਹੋਸਪਿਟਲਾਈਜ਼ ਕੀਤਾ ਅਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ, ਹਥਿਆਰ ਹੈਗੇ ਹੈ, ਇਹਨਾਂ ਦੇ ਸਾਥੀ ਕੌਣ ਨੇ। ਇਹ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਬਾਰਡਰ ਏਰੀਆ 'ਚ ਘੁੰਮ ਰਹੇ, ਲੱਗਦਾ ਕੋਈ ਕੰਸਾਈਨਮੈਂਟ ਲੈਣ ਆਏ ਹੋਣਗੇ, ਕਿਉਂਕਿ ਡਰੋਨ ਦੀ ਮੂਵਮੈਂਟ ਹੁੰਦੀ।
ਜੀ ਬਿਲਕੁਲ ਜੀ, ਬਿਲਕੁਲ ਜੀ। ਜਿਹੜੀਆਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਸਾਨੂੰ ਏਜੰਸੀਜ਼ ਨਾਲ ਵੀ ਅਸੀਂ ਤਾਲਮੇਲ ਕਰਕੇ ਰੱਖਦੇ ਹਾਂ, ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਇਹ ਕਾਫੀ ਮਾੜੀਆਂ ਗਤੀਵਿਧੀਆਂ 'ਚ ਇਨਵੋਲਵ ਸੀਗੇ ਅਤੇ ਇਹਨਾਂ ਨੇ ਇਸੇ ਇਲਾਕੇ 'ਚ ਜਿਹੜੀ ਐਕਸਟੋਰਸ਼ਨ ਕਾਲਸ ਜਿਹੜੇ ਆ, ਜੀਵਨ ਫੌਜੀ ਕਹਿੰਦਾ ਆਪਣੇ ਆਪ ਨੂੰ ਕਹਿੰਦਾ ਹੈਗਾ, ਉਹ ਟੈਰਰਿਸਟ ਐਲੀਮੈਂਟ ਹੈਗਾ ਅਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ 'ਤੇ ਇਹਨਾਂ ਨੇ ਇਲਾਕੇ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਨੀ ਸੀ, ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ, ਸਾਡੇ DSP ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ।
ਦੁਪਹਿਰ ਦਾ ਟਾਈਮ ਤੁਹਾਨੂੰ ਲੱਗਦਾ ਜਿਹੜੇ ਪਿਸਟਲ ਆਏ ਵੀ ਉਧਰੋਂ ਆ ਸਕਦੇ ਆਏ ਹੋਣਗੇ ਬਾਰਡਰ ਪਰ।
ਸਰ, ਬਾਰਡਰ
ਜਿਹੜਾ ਪਿਛਲੇ ਦਿਨ ਐਕਸਪਲੋਸਿਵ ਮਿਲਿਆ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਇਹਨਾਂ ਦਾ, ਜਿਹੜਾ ਚੱਕ ਬੱਲਾ ਤੋਂ ਮਿਲਿਆ?
ਜੀ ਸਾਨੂੰ ਕਾਫੀ ਹਿੰਟ ਹੈਗੇ ਨੇ, ਸਾਨੂੰ ਉਮੀਦ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਤਹਿ ਤੱਕ ਅਸੀਂ ਜਾ ਕੇ ਅਤੇ ਪੁੱਛਗਿੱਛ ਜਦੋਂ ਇਹਨਾਂ ਤੋਂ ਕਰਾਂਗੇ, ਇਹਨਾਂ ਦੇ ਸਾਥੀਆਂ ਤੋਂ ਵੀ ਪੁੱਛਗਿੱਛ ਕਰਾਂਗੇ, ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ ਹੋਰ ਵੀ ਸਮਾਨ।
ਇਹਨਾਂ ਦਾ ਕੋਈ ਬੈਡ ਕਾਰਡ ਵੀ ਹੈਗਾ ਇਹਨਾਂ ਦਾ ਕੋਈ?
ਸਰ, ਜਿਹੜੇ ਪਿਸਤੌਲ ਮਿਲੇ ਆ, ਲੱਗਦਾ ਵੀ ਬਾਰਡਰ ਪਾਰ ਤੋਂ ਆਏ ਹੋ ਸਕਦੇ।
ਬਿਲਕੁਲ ਜੀ, ਜਿਹੜੇ ਅਸੀਂ ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ, ਜਿੰਨੀਆਂ ਵੀ ਸਾਡੇ ਕੋਲ ਪਿਸਟਲਸ ਆ ਰਹੀਆਂ ਨੇ, ਜਿਹੜੀਆਂ ਸਫਿਸਟੀਕੇਟਿਡ ਵੈਪਨਸ ਆ ਰਹੇ ਨੇ, ਇਹ ਜਿਹੜੀਆਂ ਸਾਰੀਆਂ ਪਿਸਟਲਸ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਸ ਨੇ, ਜ਼ਿਗਾਨਾ ਪਿਸਟਲ ਅਤੇ 9mm Glock pistol ਜਿਹੜੀ ਹੈਗੀ।
ਭਾਜੀ ਉੱਪਰ ਕਰੇ ਲੋਗੋ ਮਾੜਾ ਜਿਹਾ।
ਠੀਕ।